ਸਤਿ ਸ਼੍ਰੀ ਅਕਾਲ ਜੀ, ਮੈਂ Sourav Marria, Act 19 news TV ਦੇ ਵਿੱਚ ਅੱਜ ਲੈ ਕੇ ਆਇਆ ਕਪੂਰਥਲਾ ਦੇ ਸਰਕਾਰੀ ਰਣਧੀਰ ਕਾਲਜ ਦੇ ਪ੍ਰਿੰਸੀਪਲ ਤੋਂ ਦੁਖੀ ਮਹਿਲਾ ਮੁਲਾਜ਼ਮ ਦੀ ਮੌਤ ਤੋਂ ਬਾਅਦ ਪੁਲਿਸ ਨੇ ਪ੍ਰਿੰਸੀਪਲ ਤੇ ਕੀਤਾ ਮਾਮਲਾ ਦਰਜ ਅਤੇ ਫਿਰ ਹੋਇਆ ਸੰਸਕਾਰ। ਖੁਦ ਵੇਖੋ ਇਹ ਰਿਪੋਰਟ।
ਪ੍ਰਿੰਸੀਪਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਤਲ ਪ੍ਰਿੰਸੀਪਲ ਮੁਰਦਾਬਾਦ, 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 ਮੁਰਦਾਬਾਦ। ਹਾਏ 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 ਹਾਏ।
ਮਾਸਕ ਲੱਗਾ ਹੋਇਆ ਸੀ, ਉਹਨੂੰ ਸਾਹ ਨਹੀਂ ਸੀ ਆਉਂਦਾ ਪ੍ਰੋਪਰਲੀ। ਔਰ ਇਹਨਾਂ ਨੇ ਪ੍ਰੈਸ਼ਰ ਪਾਇਆ ਕਿ ਉਹਨੂੰ ਪੁੱਛੋ ਚਾਬੀਆਂ ਕਿੱਥੇ ਆ, ਉਹ ਕਿੱਥੇ ਆ। ਉਹ ਮੈਂ ਉਹ ਚੀਜ਼ ਦੇਖੀ ਆਪਣੀ ਅੱਖਾਂ ਨਾਲ ਔਰ ਮੈਂ ਮਹਿਸੂਸ ਕੀਤੀ ਆ। ਉਹ ਮੈਨੂੰ ਤਾਂ ਹੱਥ ਜੋੜਦੀ ਸੀ। ਮੈਂ ਉਹਨੂੰ ਪੁੱਛਿਆ, ਰਾਜਵਿੰਦਰ ਚਾਬੀਆਂ, ਕਾਲਜ ਵਾਲੇ ਚਾਬੀਆਂ ਪੁੱਛ ਰਹੇ ਆ। ਕਹਿੰਦੀ ਉਹਨਾਂ ਨੂੰ ਕਹੋ ਇੱਥੇ ਤਾਂ ਛੱਡ ਦੋ ਮੈਨੂੰ, ਇੱਥੇ ਤਾਂ ਛੱਡ ਦੋ, ਬਸ ਕਰੋ। ਔਰ ਇੱਕ ਗੱਲ ਉਹਨੇ ਮੈਨੂੰ ਕਹੀ ਸੀਗੀ।
ਨਹੀਂ ਕਰਦੇ ਨਾ ਕਿ ਅਸੀਂ ਕਮਾਉਣ ਨੂੰ, ਅਸੀਂ ਖਾਣ ਨੂੰ ਨਿਕਲੇ, ਅਸੀਂ ਆਪਣਾ ਢਿੱਡ ਪਾਲਣਾ, ਅਸੀਂ ਨੌਕਰੀ ਕਰਨ ਜਾਂਦੇ। ਜੇ ਉਹ ਕੰਮ ਦੇ ਉੱਤੇ ਉਹ ਪਰਸਨ ਰੋਟੀ ਨਹੀਂ ਉਹ ਖਾ ਸਕਦਾ।
ਸਰਕਾਰੀ ਪ੍ਰਿੰਸੀਪਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੀਰਥ ਰਾਮ ਬਸਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਵਿੰਦਰ ਕੌਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਰਾਜਵਿੰਦਰ ਕੌਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ।
ਠੀਕ ਹੈ, ਇਹ ਕੀ ਮਾਮਲਾ ਜੀ ਇਹ ਸਾਰਾ?
ਇਹ ਮਾਮਲਾ ਜੀ, ਇਹ ਲੜਕੀ ਜਿਹੜੀ ਰਣਧੀਰ ਕਾਲਜ ਦੇ ਵਿੱਚ ਕਲੈਰੀਕਲ ਪੋਸਟ ਤੇ ਨੌਕਰੀ ਕਰਦੀ ਸੀ, ਜਿਹੜਾ ਪ੍ਰਿੰਸੀਪਲ ਆ ਬੜਾ ਇੱਕ ਪੜ੍ਹਿਆ ਲਿਖਿਆ ਬੇਵਕੂਫ ਇਨਸਾਨ, ਜਿਹੜਾ ਲੜਕੀ ਨੂੰ ਪਰੇਸ਼ਾਨ ਕਰਦਾ ਸੀਗਾ। ਔਰ ਪਹਿਲਾਂ ਵੀ ਇਹਨੂੰ ਮੈਂ ਸਾਡੇ ਕਲਾਸ ਹੋਰਾਂ ਨਾਲ ਇਹ ਪੰਗੇ ਲੈਂਦਾ ਸੀ, ਉਹਨਾਂ ਨੂੰ ਪਰੇਸ਼ਾਨ ਕਰਦਾ ਸੀ। ਇਹਨੂੰ ਸਮਝਾਇਆ ਸੀ ਵੀ ਤੂੰ ਇਸ ਤਰ੍ਹਾਂ ਨਾ ਕਰ। ਅਖੀਰ ਉਸ ਲੜਕੀ ਨੂੰ ਮੌਤ ਦੇ ਘਾਟ ਇਸ ਪ੍ਰਿੰਸੀਪਲ ਉਤਾਰਿਆ ਗਿਆ। ਮੈਂ ਪੁਲਿਸ ਪ੍ਰਸ਼ਾਸਨ ਤੋਂ, ਜ਼ਿਲ੍ਹਾ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਇਸ ਕਾਤਲ ਪ੍ਰਿੰਸੀਪਲ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜਜ਼ਬਾਤ ਜੁੜੇ ਹੋਏ ਮੁਲਾਜ਼ਮਾਂ ਦੇ ਇੱਕ ਦੂਜੇ ਦੇ ਨਾਲ। ਕਿਸੇ ਨੂੰ ਦੁੱਖ ਤਕਲੀਫ ਹੁੰਦੀ ਹੈ, ਅਸੀਂ ਖੜ ਜਾਂਦੇ ਆ, ਅਸੀਂ ਮਰਨ ਮਾਰਨ ਤੱਕ ਚੱਲ ਜਾਂਦੇ ਆ, ਅਸੀਂ ਕਿਸੇ ਦਾ ਡਰ ਭੈ ਨਹੀਂ ਮੰਨਦੇ ਸਿਵਾਏ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ।
ਅਸੀਂ ਇੱਥੇ ਆਣ ਕੇ ਪ੍ਰਿੰਸੀਪਲ ਨੂੰ ਸਮਝਾ ਕੇ ਵੀ ਗਏ, ਉਦੋਂ ਪ੍ਰਿੰਸੀਪਲ ਮਾਫੀ ਵੀ ਮੰਗ ਗਿਆ। ਉਸ ਤੋਂ ਬਾਅਦ ਪ੍ਰਿੰਸੀਪਲ ਕੁੜੀ ਨੂੰ ਇੰਨਾ ਕੁ ਮੈਂਟਲੀ ਉਹਨੇ ਹਰਾਸ ਕੀਤਾ, ਕੁੜੀ ਬਿਮਾਰ ਹੋ ਗਈ ਟੈਨਸ਼ਨ ਲੈ ਕੇ।
SDM sir, ਤੁਸੀਂ ਅੱਜ ਇੱਥੇ ਆਏ ਹੋ, ਹਾਦਸੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ ਕਿ ਇੱਕ ਸਾਡੇ ਮੁਲਾਜ਼ਮ ਜਿਹੜੇ ਹੈਗੇ ਆ, ਉਹਨਾਂ ਦੀ ਅਕਸਮਾਤ ਔਰ ਬੇਟੈਮੇ ਜਿਹੜੀ ਹੈਗੀ ਹੈ ਮੌਤ ਹੋ ਗਈ ਹੈ। ਬਹੁਤ ਦੁੱਖ ਦੀ ਘਟਨਾ ਹੈਗੀ ਹੈ। ਮੈਨੂੰ ਇੱਕ ਮ੍ਰਿਤਕ ਜਿਹੜੇ ਕਰਮਚਾਰੀ ਹੈਗੇ, ਉਹਨਾਂ ਦੇ ਮਾਤਾ ਜੀ ਵੱਲੋਂ ਇੱਕ ਐਪਲੀਕੇਸ਼ਨ ਵੀ ਪ੍ਰਾਪਤ ਹੋਈ ਹੈਗੀ ਹੈ ਔਰ ਇਹਦੇ ਕੰਟੈਂਟਸ ਦੇਖ ਕੇ ਜਿਹੜੀ ਵੀ ਬਣਦੀ ਕਾਰਵਾਈ ਹੈਗੀ ਹੈ, ਅਸੀਂ ਉਹਨੂੰ ਅਮਲ 'ਚ ਲੈ ਕੇ ਆਉਂਦੇ ਹੈਗੇ ਹਾਂ। ਇੱਕ ਵਾਰੀ ਮੈਂ ਡਿਸਕਸ ਕਰਨਾ ਪਏਗਾ ਕਿਉਂਕਿ ਬਤੌਰ SDM ਮੇਰੇ ਕੋਲ ਹਜੇ ਇਹ ਮਹਿਕਮਾ ਦੂਸਰਾ ਹੈਗਾ ਵਾ, ਮੇਰੇ ਦਾਇਰੇ ਤੋਂ ਇਹ ਚੀਜ਼ਾਂ ਥੋੜ੍ਹੀਆਂ ਬਾਹਰ ਨੇ ਅਤੇ ਮੈਨੂੰ ਉੱਚ ਅਧਿਕਾਰੀਆਂ ਨਾਲ ਜਿਹੜਾ ਹੈਗਾ ਰਾਬਤਾ ਕਾਇਮ ਕਰਕੇ ਜੋ ਵੀ ਅਸੀਂ ਬਣ ਸਕਦਾ ਹੋਏਗਾ ਅਸੀਂ ਕਰਾਂਗੇ।
ਸਰ, ਜਿਹੜਾ ਇਹਨਾਂ ਧਰਨਾ ਹੁਣ ਦਿੱਤਾ ਵਾ, ਇਹ ਤੁਹਾਡੇ ਆਸ਼ਵਾਸਨ ਤੇ ਧਰਨਾ ਹੁਣ ਚੱਕ ਰਹੇ ਆ?
ਨਹੀਂ, ਦੇਖੋ, ਧਰਨਾ ਇਹਨਾਂ ਨੇ ਲਗਾਇਆ ਹੈਗਾ, ਇਹੀ ਜਾਣਦੇ ਹੈਗੇ ਨੇ, ਪਰ ਮੈਂ ਮ੍ਰਿਤਕ ਦੇ ਮਾਤਾ ਜੀ ਦੇ, ਉਹਨਾਂ ਦੀ ਭੈਣਾਂ ਦੇ ਨਾਲ ਔਰ ਬਾਕੀਆਂ ਸਾਰੇ ਜਿਹੜੇ ਜਥੇਬੰਦੀਆਂ ਆਈਆਂ ਹੈਗੀਆਂ, ਉਹਨਾਂ ਦੇ ਨਾਲ ਗੱਲ ਕੀਤੀ ਹੈਗੀ ਹੈ ਅਤੇ ਮੇਰੇ ਖਿਆਲ ਸਾਰੇ ਆਸ਼ਵਸਤ ਹੈਗੇ ਨੇ ਔਰ ਧਰਨੇ ਬਾਰੇ ਤਾਂ ਇਹੀ ਬਿਹਤਰ ਦੱਸ ਸਕਦੇ ਹੈਗੇ ਨੇ।
ਸਰ, ਕਾਫੀ ਮੈਂਟਲੀ ਟੌਰਚਰ ਕੀਤਾ ਗਿਆ ਪੇਸ਼ੈਂਟ ਨੂੰ।
ਹਾਂ, ਮੈਂ ਐਪਲੀਕੇਸ਼ਨ ਦੇ ਵਿੱਚ ਪੜ੍ਹ ਰਿਹਾ ਸੀਗਾ। ਇੱਕ ਵਾਰੀ ਅਸੀਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੀ ਤਫਤੀਸ਼ ਕਰਕੇ ਹੀ ਕੁਛ ਕਹਿ ਪਾਵਾਂਗੇ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਤੇ ਏਜ ਕੀ?
ਇਹ ਕਪੂਰਥਲੇ ਦੇ ਹੀ ਰਹਿਣ ਵਾਲੇ ਸੀਗੇ। ਹਾਂਜੀ, ਮਹੱਲਾ ਸੀਨਪੁਰਾ ਕਪੂਰਥਲਾ, ਔਰ ਉਮਰ ਇਹਨਾਂ ਦੀ ਤਕਰੀਬਨ ਤਕਰੀਬਨ 44 ਸਾਲ ਦੀ ਉਮਰ ਸੀ।
ਤੇ ਕਿੰਨੀ ਕੁ ਦੇਰ ਹੋ ਗਈ ਇੱਥੇ ਜੋਬ ਕਰ ਰਹੇ ਇੱਥੇ ਕਾਲਜ?
2005 ਤੋਂ ਜੋਬ ਕਰ ਰਹੇ ਨੇ।
ਤੰਗ ਪਰੇਸ਼ਾਨ ਕੀਤਾ ਸੀ ਤੇ ਇਹਨਾਂ ਦਿਨਾਂ ਵਿੱਚ ਸਾਡੀ ਭੈਣ ਗਈ ਹੈ, ਉਹ ਵੀ ਇੱਕ ਸ਼ਹੀਦੀ ਦਾ ਦਰਜਾ ਦਿੱਤਾ ਬਣ ਜਾਣਾ ਬਣਦਾ ਆ। ਅਸੀਂ ਜਥੇਬੰਦੀ ਵੱਲੋਂ।
ਬੰਦਾ ਜਿਹਨੇ ਸਾਡੀ ਭੈਣ ਸਾਡੇ ਤੋਂ ਦੂਰ ਕਰਤੀ।
ਸਰ, ਅੱਜ ਤੁਸੀਂ ਦੁੱਖ ਦੀ ਘੜੀ 'ਚ ਇੱਥੇ ਆਏ ਹੋ ਸੰਸਕਾਰ ਤੇ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸੰਗਤ ਰਾਮ ਹੈ ਜੀ, ਮੈਂ ਕਲੈਰੀਕਲ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹਾਂ ਤੇ ਮੇਰੇ ਨਾਲ ਸਰਦਾਰ ਨਰਿੰਦਰ ਸਿੰਘ ਚੀਮਾ, ਜ਼ਿਲ੍ਹਾ ਸੂਬਾ ਜਨਰਲ ਸਕੱਤਰ, ਡੀਸੀ ਦਫ਼ਤਰ ਕਰਮਚਾਰੀ ਯੂਨੀਅਨ। ਅੱਜ ਰਾਜਵਿੰਦਰ ਕੌਰ ਦਾ ਸੰਸਕਾਰ ਅਸੀਂ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਉਹ ਤੀਰਥ ਰਾਮ ਬਸਰਾ ਤੇ ਜਿਹੜਾ ਪਰਚਾ ਕਰ ਦਿੱਤਾ ਗਿਆ 306 ਦਾ, ਉਹਦੇ ਬਾਅਦ ਪੁਲਿਸ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ। ਉਹਦੇ ਬਿਹਾਫ ਤੇ ਅੱਜ ਅਸੀਂ ਜਿਹੜਾ ਡੀਸੀ ਚੌਂਕ ਦੇ ਵਿੱਚ ਧਰਨਾ ਲਾਉਣਾ ਸੀ ਉਹ ਮੁਲਤਵੀ ਕੀਤਾ ਤੇ ਰਾਜਵਿੰਦਰ ਕੌਰ ਮੈਡਮ ਦਾ ਜਿਹੜਾ ਉਹ ਸੰਸਕਾਰ ਕਰਵਾਤਾ।
ਮੈਂ Sourav Marria, act 19 news TV ਨਾਲ ਮਨਜੀਤ ਕੌਰ, ਕਪੂਰਥਲਾ।